ਗੁਰੂ ਨਾਨਕ ਸਾਹਿਬ ਤੋਂ ਲੈ ਕੇ ਮਹਾਰਾਜ ਨੇ ਕਿੰਨਾ 35,000 ਮੀਲ ਸਫ਼ਰ ਕੀਤਾ ਗੁਰੂ ਨਾਨਕ ਨੇ। ਜਿਹੜੇ ਉਹਨਾਂ ਦੇ ਨਿਵਾਜੇ ਹੋਏ ਉਹ ਵੀ ਆਏ, ਗੁਰੂ ਅੰਗਦ ਦੇਵ ਜੀ ਵੇਲੇ ਉਹ ਵੀ ਆ ਗਏ, ਉਹਨਾਂ ਦੀਆਂ ਅੰਸ਼ ਬੰਸ਼ ਸਿੱਖੀ ਦੀ ਦਾਤ ਮਿਲੀ। 80,000 ਦਾ ਇਕੱਠ ਹੋਇਆ ਜੀ, 80,000 ਸੰਗਤ ਇਕੱਠੀ ਹੋਈ ਤੇ ਸਭ ਨੇ ਇਸ਼ਨਾਨ ਪਾਣੀ ਕੀਤਾ ਸਤਲੁਜ ਦਰਿਆ ਵਿੱਚ। ਵਗਦੇ ਪਾਣੀ 'ਚ ਨਹਾਉਂਦੇ ਲੋਕੀ। ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਪਾਣੀ ਕੀਤਾ ਤੇ ਜਿੱਥੇ ਪੰਡਾਲ ਲੱਗਿਆ ਸੀ, ਬਹੁਤ ਤਕੜੀ ਸਟੇਜ ਲਾਈ ਹੋਈ ਸੀ, ਉੱਚਾ ਤਖਤ, ਤੇ ਪਿੱਛੇ ਜਿਹੜਾ ਪਰਦਾ ਲੱਗਿਆ ਨਾ ਸਟੇਜ ਦੇ, ਜਿਵੇਂ ਆ ਆਪਣੇ ਪਿੱਛੇ ਲੱਗਿਆ, ਇਸ ਤਰ੍ਹਾਂ ਜਿਹੜਾ ਪਰਦਾ ਲੱਗਿਆ ਸੀ, ਉਹ ਤੇ ਬਹੁਤ ਵੱਡੇ ਵੱਡੇ ਅੱਖਰਾਂ 'ਚ ਇੱਕ ਬੈਨਰ ਪਿਆ ਸੀ ਲਿਖਿਆ, ਸੂਤੀ ਕੱਪੜੇ ਤੇ ਨੀਲ ਨਾਲ ਲਿਖਦੇ ਸੀ, ਨੀਲ ਨਾਲ ਰੰਗ, ਤੇ ਵੱਡੇ ਵੱਡੇ ਅੱਖਰਾਂ 'ਚ ਲਿਖਿਆ ਹੋਇਆ ਸੀ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਕਿਹਦਾ ਬਚਨ ਹੈ? ਗੁਰੂ ਨਾਨਕ ਸਾਹਿਬ ਦਾ।